ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਪਸ਼ੂ ਵਿਖਾਉਣੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਇੱਕ ਤਾਜੀ ਸੂਈ ਵਹਿੜ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਇੱਕ ਗੱਭਣ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਦੋ ਪਸ਼ੂ ਜਸਕਰਨ?
ਹਾਂਜੀ ਬਾਈ, ਦੋ ਆ ਜੀ।
ਇੱਕ ਪਾਸੋਂ ਲੱਗ ਪਓ, ਜਿਹੜਾ ਪਾਸੋਂ ਮਰਜ਼ੀ ਕਹਿਣਾ ਮਾਸੂ।
ਆਹ ਸੂਈ ਤੇ ਲੱਗ, ਇਹ ਬਾਈ ਦੂਜਾ ਸੂਆ ਸੂਈ ਆ।
ਠੀਕ ਹੈ।
ਸੂਈ ਨੂੰ ਤਕਰੀਬਨ ਹਜੇ ਨੂੰ ਵੱਧ ਤੋਂ ਵੱਧ 10-15 ਮਿੰਟ ਹੀ ਹੋਏ ਆ।
ਠੀਕ ਹੈ।
ਹਾਂ, ਤੇ ਆਪਾਂ ਬਾਈ ਜਿੱਥੋਂ ਲਈ ਆ, ਆਪਾਂ ਨੂੰ ਪਹਿਲੇ ਸੂਏ ਦੱਸਿਆ ਉਹਨਾਂ ਨੇ ਵੀ 17-18 ਕਿਲੋ ਦੁੱਧ ਦਿੱਤਾ।
ਪਹਿਲੇ ਸੂਏ?
ਹਾਂਜੀ ਬਾਈ, ਤੇ ਵੀ ਹੋ ਸਕਦਾ ਬਾਈ ਯਾਰ ਕਿ 20 ਦੇ ਜੇ, 17-18 ਦੇ, ਜਿੰਨੀ ਅਗਲਾ ਚੋ ਸਕਦਾ ਓਨਾ ਮੰਨ ਕੇ ਲੈ ਲਵੇ ਆਪਦੇ ਹਿਸਾਬ ਨਾਲ ਹੀ।
ਕੱਢੀਏ ਬਾਹਰ ਨੂੰ। ਠੀਕ ਹੈ ਦੋਸਤੋ, ਮਗਰ ਬਾਈ ਕਹਿੰਦਾ ਵੱਛਾ ਮੇਲ ਕਾਫ ਬਛੜਾ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, 17-18 ਕਿਲੋ ਦੁੱਧ ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਆਪਾਂ ਉਹ ਦੱਸਦੇ ਆ ਕਿ ਪਹਿਲੇ ਸੂਏ ਦੇ ਥੱਲੋਂ ਚੋਇਆ। ਵਜਨ ਵਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ, ਦੂਜਾ ਸੂਆ, ਤਾਜੀ ਸੂਈ ਵਹਿੜ। ਹਵਾਨਾ ਸੋਹਣਾ ਖੁੱਲਾ ਵੱਡਾ ਭਾਂਡਾ, ਥਣਾਂ ਦੀ ਸਾਫ ਸੁਥਰੀ ਹੈ, ਕੋਈ ਫੋਟ ਛਾਂਗ ਨਹੀਂ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ, ਤੁਹਾਨੂੰ ਪਤਾ ਹੀ ਆ ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ ਫਿਰ ਤੋਕੜ ਨੇ ਥੋੜੀ ਕਰਨਾ। ਬਾਈ ਕਹਿੰਦਾ ਹੋ ਸਕਦਾ 20 ਕਿਲੋ ਪਿਆ ਜੇ, ਪਰ ਆਪਾਂ 17-18 ਕਹਿ ਕੇ ਦੇਣੀ ਆ। 17-18 ਪਹਿਲੇ ਸੂਏ ਦਿੱਤਾ, ਬੱਚਾ ਵੀ ਹਜੇ ਪ੍ਰੋਪਰ ਖੜ ਨਹੀਂ ਲੱਗਿਆ, ਗਿੱਲਾ ਹੀ ਪਿਆ।
ਬਾਕੀ ਐਂ ਠੰਡੀ ਸੀਲ ਬਹੁਤ ਆ ਬਾਈ।
ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ। ਹਵਾਨਾ ਸੋਹਣਾ ਖੁੱਲਾ ਭਾਂਡਾ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ ਜੇ ਬੰਦਾ ਵਧੀਆ ਸੇਵਾ ਕਰ ਲੈਂਦਾ। ਥਣ ਚਾਰ ਹੀ ਹੱਥ ਦੀ ਚੁਆਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਮੁੱਲ ਜਸਕਰਨ ਜਾਇਜ਼ ਜਿਹਾ ਲੈਣ ਦੇਣ ਵਾਲਾ।
ਬਾਈ ਕਰਤਾ ਤਾਂ ਭਾਵੇਂ 60-65 ਲਿਆ, ਆਪਾਂ 57,000 ਚ ਥੋੜਾ ਮੋਟਾ ਮਾਨ ਤਾਨ ਕਰ ਹਾਂ, ਪਰ ਐਂ ਆ ਵੀ ਇੱਕ ਹਿਸਾਬ ਦੀ ਮੱਝ ਹੀ ਆ ਇਹ।
57,000 ਚ।
ਵਜਨ ਪੱਖੋਂ ਵੀ ਦੁੱਧ ਵੀ ਵਧੀਆ ਹੋਊਗਾ ਇਹਦਾ ਨਾ।
ਠੀਕ ਹੈ।
ਹਾਂ, ਬਾਕੀ ਐਂ ਆ ਹਿਮਾਚਲ ਵਾਲੀ ਨਹੀਂ ਛੋਟੀ ਜੀ।
ਸਹੀ ਹੈ ਦੋਸਤੋ, ਬਾਈ ਕਹਿੰਦਾ ਮੁੱਲ ਕਰਨ ਨੂੰ ਤਾਂ ਭਾਵੇਂ 60,000 ਕਰਾ ਲਓ, ਜਿਹੜੀ ਲੈਣ ਦੇਣ ਵਾਲੀ ਡਿਮਾਂਡ ਜਾਇਜ਼ 57,000 ਦੀ ਵੀਰ ਕਹਿੰਦਾ ਦੇ ਦੂੰਗਾ। 57,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰ। ਬਾਈ ਕਹਿੰਦਾ ਇੱਕ ਹਿਸਾਬ ਦੀ ਤੁਸੀਂ ਮੱਝ ਹੀ ਲੈ ਲੈਣੀ ਆ, ਮੱਝ ਵਰਗਾ ਦੁੱਧ ਹੋਊ, ਚਿੱਟਾ ਤੇ ਫੁੱਲ ਹੀ ਵਜਨ ਹੈ, ਗਰਮੀ ਰਹਿਤ ਵਹਿੜ, ਦੂਜਾ ਸੂਆ, ਤਾਜੀ ਸੂਈ ਸਵਾਈ।
HF ਵਹਿੜਾਂ ਜਿੱਡਾ ਹਵਾਨਾ, ਉਸ ਹਿਸਾਬ ਨਾਲ ਪ੍ਰਾਈਜ਼ ਵੀ ਜਾਇਜ਼ ਹੀ ਹੈ, 57,000 ਮਾਣ ਤਾਣ ਹੋ ਜੂ। ਹੋ ਸਕਦਾ ਬਾਈ ਕਹਿੰਦਾ 20 ਕਿਲੋ ਦੁੱਧ ਪਿਆ ਜੇ, ਪਰ 17-18 ਕਿਲੋ ਦੀ ਵੀਰ ਕਹਿੰਦਾ ਗਾਰੰਟੀ ਇਹਨੇ ਪਹਿਲੇ ਸੂਏ ਪਲੂਨ ਨੇ ਦਿੱਤਾ, ਦੂਜੇ ਸੂਏ ਸੂਈ ਆ।
ਬਾਕੀ ਬਾਈ ਕੋਈ ਵੀ ਆ, ਜਿੰਨਾ ਬੰਦਾ ਚੋ ਸਕਦਾ ਓਨਾ ਸਮਝ ਕੇ ਲੈ ਲੇ।
ਹਾਂ
ਐ ਮੁੜ ਕੇ ਲੱਗਣਾ ਬਾਈ ਤੂੰ ਇੰਨਾ ਕਿਹਾ ਸੀ ਹਨਾ। ਜੇ ਕੋਈ 20 ਚੋ ਸਕਦਾ 20 ਸਮਝ ਕੇ ਲੈ ਲੇ, ਜੇ ਕੋਈ 15 ਚੋ ਸਕਦਾ 15 ਸਮਝ ਕੇ ਲੈ ਲੇ।
ਸਹੀ ਹੈ ਦੋਸਤੋ, ਬਾਈ ਨੇ ਸਾਫ਼ ਹੀ ਗੱਲ ਕਰਤੀ।
ਹਾਂ,
ਬਾਈ ਕਹਿੰਦਾ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊਗੀ, ਅਗਲਾ ਆਪਦਾ ਦੁੱਧ ਸਮਝ ਕੇ ਲੈ ਲੇ ਕਿ ਮੈਂ ਇੰਨਾ ਚੋ ਸਕਦਾ, ਗਾਰੰਟੀ ਕੋਈ ਨਹੀਂ। ਹੋ ਸਕਦਾ ਬਾਈ ਕਹਿੰਦਾ 20 ਕਿਲੋ ਚਵਾਜੇ, ਹੋ ਸਕਦਾ 15 ਚਵਾਜੇ, ਆਪਾਂ ਨੂੰ 17-18 ਕਿਲੋ ਕਿਹਾ, ਆਪਾਂ 17-18 ਕਹਿ ਕੇ ਦੇ ਦੇਣੀ ਆ। 2 ਨੰਬਰ।
ਇਹ ਬਾਈ ਦੂਜਾ ਸੂਆ ਸੂੰਦੀ ਆ ਜੀ।
ਠੀਕ ਹੈ,
ਜਿੱਥੋਂ ਆਪਾਂ ਲਈ ਆਪਾਂ 13-14 ਕਿਲੋ ਦੁੱਧ ਦੱਸਿਆ ਇਹਦਾ, ਤੇ ਸੂਏ ਵੀ ਦਿਨ ਬਸ 5-7 ਮਸਾਂ ਹੀ ਲਊਗੀ।
ਠੀਕ ਹੈ, ਜਾਇਜ਼ ਜਿਹਾ ਮੁੱਲ।
ਇਹ ਬਾਈ ਆਪਾਂ 41,000 ਚ ਮਾਨਤਾਨ ਕਰ ਦਾਂਗੇ।
ਦੋਸਤੋ ਜਿਹੜੇ ਹਿਸਾਬ ਨਾਲ ਇੱਕ ਨੰਬਰ ਵੈੜ ਨੇ ਹਵਾਨਾ ਤਿਆਰ ਕੀਤਾ, ਉਹ ਹਿਸਾਬ ਨਾਲ 17-18 ਕਿਲੋ ਦੁੱਧ ਦੇਣ ਦਾ ਹੱਕ ਬਣਦਾ।
ਦੁੱਧ ਬਾਈ ਇਹਨੇ 20 ਤੇ ਜਾਣਾ, ਪਰ ਆਪਾਂ ਕਹਿ ਕੇ ਆਪਾਂ 17-18 ਆਪਾਂ ਨੂੰ ਦੱਸਿਆ ਅਗਲੇ ਨੇ ਚੋਇਆ, ਆਪਾਂ ਨੂੰ ਨਹੀਂ ਕਹਿਣਾ।
ਸਹੀ ਹੈ।
ਦੁੱਧ ਹੋ ਸਕਦਾ 20 ਚ ਆ ਜਾਵੇ।
ਦੁੱਧ ਬਾਈ ਕਹਿੰਦਾ ਹੋ ਸਕਦਾ 20 ਕਿਲੋ ਹੀ ਚਵਾ ਜੇ, ਬਾਕੀ ਹਵਾਨਾ ਸੋਹਣਾ ਵੱਡਾ, ਵਜਨ ਬਹੁਤ ਹੈ। 2 ਨੰਬਰ 41,000 ਦੀ, ਦੂਜੇ ਸੂਏ ਸੂੰਦੀ ਹੈ, ਸੂਣ ਨੂੰ ਤਿਆਰ ਹੀ ਹੈ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਦਿਹਾੜੀ ਕੱਢ ਜੇ। ਦੋਸਤੋ ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਨਸਲ ਦੀ, ਦੂਜਾ ਸੂਆ। ਇੱਕ ਨੰਬਰ ਦੂਜੇ ਸੂਏ ਸੂਈ ਵੀ ਹੈ, 2 ਨੰਬਰ ਦੂਜੇ ਸੂਏ ਸੂਣਾ ਇਹਨੇ, ਹੋ ਸਕਦਾ ਸ਼ਾਮ ਨੂੰ ਸੂਪੇ, ਰਾਤ ਨੂੰ ਸੂਪੇ, ਹੋ ਸਕਦਾ ਇੱਕ ਅੱਧਾ ਦਿਨ ਕੱਢ ਜੇ।
ਹੁਣ ਠੰਡੀ ਸੀਲ ਬਹੁਤ ਆ ਬਾਈ।
ਸੀਲ ਸਾਊ ਵੀਰ ਕਹਿੰਦਾ ਪੂਰੀ, ਇੱਕ ਵਾਰੀ ਹੋਰ ਮਾਰ ਦੇ ਹੱਥ। ਦੋਸਤੋ ਉਹ ਵੇਖ ਲਓ, ਠੀਕ ਹੈ।
ਉਹਦਾ ਕਦੇ ਕੀ ਮਾੜਾ ਜਿਹਾ ਕਰਦਾ।
ਬਗਾਨੇ ਬੰਦੇ ਕਰਕੇ ਥੋੜ੍ਹਾ ਜਿਹਾ ਪਸ਼ੂ ਕਈ ਵਾਰ ਡਰ ਵੀ ਜਾਂਦਾ, ਤਾਂ ਹੀ ਕਿਹਾ ਸੀ ਮੈਂ ਪਿੱਛੇ ਹਟ ਗਿਆ ਸੀ ਕਿ ਦੂਰੀ ਵਾਰੀ ਹੱਥ ਮਾਰਦੇ। 40 ਤੇ 1 41,000 ਮੁੱਲ ਹੈ, ਫੁੱਲ ਜਾਤ ਬਰੀਡ ਵਾਲੀ ਵਹਿੜ, ਦੂਜਾ ਸੂਆ ਗੱਭਣ, ਇੱਕ ਨੰਬਰ ਤਾਜੀ ਸੂਈ। ਇਹ ਦੋ ਵਹਿੜਾਂ ਸੇਲ ਹੈ, ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤਾਂ ਅਗਲਾ ਸੂਈ ਸਵਾਈ ਲੈ ਲੇ, ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ ਤੇ 2 ਨੰਬਰ ਗੱਭਣ, ਉਹ ਤਿਆਰ ਹੀ ਮੰਨੋ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ੍ਹ ਨੂੰ ਸੂਪੇ, ਤਿਆਰੀਆਂ ਜੀ ਆ ਲਗਭਗ, ਤੇ ਕੋਈ ਇੱਕ ਅੱਧਾ ਦਿਨ ਕੱਢ ਵੀ ਸਕਦੀ ਆ। ਇਹ ਦੋ ਨਗ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਪ੍ਰਾਈਜ਼ ਜਾਇਜ਼ ਹੀ ਆ, ਵਿੱਚੋਂ ਮਾਣ ਤਾਣ ਹੋ ਜੂ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।